ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਨੀਆਂ ਹਨ। ਸੋ ਆਓ ਬੈਠ ਕੇ ਆਪਾਂ Baba Gurjant Singh ji Tapa Daraj ਵਾਲੇ, ਇਹਨਾਂ ਤੋਂ ਗੁਰਬਾਣੀ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਇਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ, ਹੈ ਭੀ ਸਚ ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ। ਦੋਹਾਂ ਕੰਧਾਰਾ ਮੂੰਹ ਜੋੜੇ ਨਿਆਰਾ ਚੋਈਆਂ, ਤੂੰ ਕਿਰਪਾ ਨਾ ਤਿੱਖੀਆਂ ਨਾਲ ਲਹੂ ਦੇ ਧੋਈਆਂ। ਹੂਰਾਂ ਸ਼ਰਨ ਬਤ ਬੀਜ ਨੂੰ ਘੱਤ ਕੇ ਰਖ ਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ।
ਵਾਹਿਗੁਰੂ
ਪੌੜੀ ਸੁੰਮਨ ਸੁੰਮ ਪਠਾਇਆ ਜਮ ਦੇ ਧਾਮ ਨੂੰ,
ਵਾਹਿਗੁਰੂ।
ਇੰਦਰ ਸੱਦ ਬੁਲਾਇਆ ਰਾਜ ਵਖੇਖਨੋ। ਸ਼ਿਰ ਪਰ ਛਤਰ ਫਰਾਇਆ ਰਾਜੇ ਇੰਦਰ ਦਾ, ਚੌਦਾਂ ਲੋਕਾ ਛਾਇਆ। ਜਸ ਜਗ ਮਾਤ ਦਾ ਦੁਰਗਾ ਪਾਠ ਬਣਾਈਆਂ ਸਭੇ ਪੌੜੀਆਂ। ਫੇਰ ਨਾ ਜੋਨੀ ਆਇਆ ਜਿਨੀ ਇਹ ਗਾਇਆ, ਯਾਦ ਕਰੋ ਉਪਕਾਰ ਕਲਗੀਆਂ ਵਾਲੇ ਦੇ, ਯਾਦ ਕਰੋ ਉਪਕਾਰ ਕਲਗੀਆਂ ਵਾਲੇ ਦੇ।
ਯਾਦ ਕਰੋ ਉਪਕਾਰ ਕਲਗੀਆਂ ਵਾਲੇ ਦੇ, ਯਾਦ ਕਰੋ ਉਪਕਾਰ ਕਲਗੀਆਂ ਵਾਲੇ ਦੇ।
ਭੈਣਾਂ ਬੋਲੋ ਭਾਈ, ਸਾਰੀਆਂ ਭੈਣਾਂ ਗੱਜ ਕੇ ਬੋਲੋ, ਹਾਜ਼ਰੀ ਲਵਾਓ। ਪਿਤਾ ਵਾਰਿਆ ਮਾਤਾ ਵਾਰੀ, ਪਿਤਾ ਵਾਰਿਆ ਮਾਤਾ ਵਾਰੀ,
ਪਿਤਾ ਵਾਰਿਆ ਮਾਤਾ ਵਾਰੀ, ਪਿਤਾ ਵਾਰਿਆ ਮਾਤਾ ਵਾਰੀ, ਪਿਤਾ ਵਾਰਿਆ ਮਾਤਾ ਵਾਰੀ।
ਬਾਰੇ ਚਾਰੇ ਲਾਲ ਗੁਰਾਂ ਦੇ ਯਾਦ ਕਰੋ, ਯਾਦ ਕਰੋ ਉਪਕਾਰ ਬਾਜਾਂ ਵਾਲੇ ਦੇ।
ਓ ਯਾਦ ਕਰੋ ਉਪਕਾਰ ਬਾਜਾਂ ਵਾਲੇ ਦੇ, ਯਾਦ ਕਰੋ ਉਪਕਾਰ ਵਾਜਾਂ ਵਾਲੇ ਦੇ।
ਯਾਦ ਕਰੋ ਉਪਕਾਰ ਵਾਜਾਂ ਵਾਲੇ ਦੇ, ਯਾਦ ਕਰੋ ਉਪਕਾਰ ਵਾਜਾਂ ਵਾਲੇ ਦੇ।
ਸੂਰਾ ਸੋ ਪਹਿਚਾਨੀਐ ਜੋ ਲੜੈ,
ਜੋ ਲੜੈ ਦੀਨ ਕੇ ਹੇਤ,
ਪੁਰਜਾ ਪੁਰਜਾ ਕੱਟ ਮਰੈ।
ਕੱਟ ਮਰੈ ਕਬਹੂ ਨਾ ਛਾਟੈ ਖੇਤ।
ਤੋਂ ਕਹਿਣਗੇ ਚਾਰ ਜਾਣੇ ਅਸੀਂ ਆ ਜਾਂਗੇ ਜੀ, ਪੰਜਵੇਂ ਤੁਸੀਂ ਹੋ ਜਿਓ। ਕਈ ਵਾਰੀ ਤਾਂ ਅੱਕ ਕੇ ਇੱਥੋਂ ਤੱਕ ਗੱਲ ਨਿਕਲੀ ਹੈ ਵੀ ਕੋਈ ਨਹੀਂ, ਤੁਸੀਂ ਚਾਰ ਵੀ ਨਾ ਆਇਓ, ਅਸੀਂ ਗੁਰਦੁਆਰੇ 'ਚ ਹੀ ਪੰਜ ਲਿਆਵਾਂਗੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਮੇਰੇ ਨਾਲ ਹੱਡ ਬੀਤੀ ਹੈ, ਪਟਿਆਲੇ ਕੋਲੇ ਦੇਵੀਗੜ੍ਹ ਪਿੰਡ ਹੈ, ਪਟਿਆਲੇ ਕੋਲੇ ਦੇਵੀਗੜ੍ਹ ਪਿੰਡ ਪੈ ਜਾਂਦਾ। ਉੱਥੇ ਅਸੀਂ ਅਖੰਡ ਪਾਠ ਕਰਨ ਚਲੇ ਗਏ। ਸਾਨੂੰ ਉਹਨਾਂ ਨੇ ਤਰੀਕ ਲਿਖਾਤੀ, ਦੋ ਹਜ਼ਾਰ ਦੀ ਗੱਲ ਹੈ, ਤੇਈ ਸਾਲ ਹੋ ਗਏ। ਉਹ ਕਹਿੰਦੇ ਸਾਡੇ ਘਰ ਅਖੰਡ ਪਾਠ ਕਰਨਾ। ਮੈਂ ਕਿਹਾ ਵੀ ਕੋਈ ਨਹੀਂ, ਕਰ ਦਿਆਂਗੇ, ਕਿਹੜੀ ਗੱਲ ਹੈ। ਪੰਦਰਾਂ ਸੌ ਰੁਪਈਏ ਭੇਟਾ ਚੱਲਦੀ ਸੀ। ਮੈਂ ਗੁਰੂ ਦੇ ਸਤਿਕਾਰ ਦੀ ਗੱਲ ਕਰਦਾ, ਕਿਸੇ ਹੋਰ ਪਾਸੇ ਨਾ ਲੈ ਕੇ ਜਾਇਓ। ਜੇ ਅੱਜ ਸਤਿਕਾਰ ਹੈ ਤਾਂ ਵੱਡੇ ਤਖਤਾਂ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਸਾਡੇ ਪਿੰਡਾਂ ਦੇ ਵਿੱਚ ਡੇਢ ਕੁ ਫੁੱਟ ਦੀ ਮੰਜੀ ਹੁੰਦੀ ਹੈ, ਡੇਢ ਕੁ ਫੁੱਟ ਦੀ, ਜਿਹਦੇ ਉੱਤੇ ਅੱਧਾ ਮਹਾਰਾਜ ਇੱਧਰ ਲਮਕਦਾ ਹੁੰਦਾ, ਇੱਧਰ ਅੱਧਾ ਇੱਧਰ ਲਮਕਦਾ ਹੁੰਦਾ।
ਜੇ ਪੜ੍ਹਦੇ ਹੋ ਆਗਿਆ ਭਈ ਅਕਾਲ ਕੀ, ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਪ੍ਰਗਟ ਗੁਰਾਂ ਕੀ ਦੇਹ ਹੈ। ਇਹ ਨਾ ਸਮਝੋ ਵੀ ਰੁਮਾਲੇ ਪਾਏ ਨੇ, ਚਾਨਣੀ ਬੰਨ੍ਹੀ ਹੈ, ਫੁੱਲ ਸਿੱਟੇ ਪਏ ਨੇ, ਨਹੀਂ, ਪ੍ਰਗਟ ਗੁਰਾਂ ਕੀ ਦੇਹ ਹੈ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਪਿਆਰ ਵਿੱਚ ਆ ਕੇ ਕਹਿਤਾ ਸੀ, ਸਿੱਖੋ ਹੁਣ ਹੱਥ ਬੰਨ੍ਹ ਕੇ ਨਹੀਂ ਗੱਲ ਸਰਨੀ, ਹੁਣ ਹੈ ਸਭ ਸਿੱਖਨ ਕੋ ਹੁਕਮ ਹੈ। ਮੈਂ ਪਹਿਲਾਂ ਤੁਹਾਨੂੰ ਬੇਨਤੀਆਂ ਕਰਦਾ ਹਾਂ, ਹੁਣ ਬੇਨਤੀ ਨਹੀਂ ਕਰਦਾ, ਹੁਣ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਗ੍ਰੰਥ।
ਬਾਬਾ ਜੀ ਨੇ ਹੁਣੀ ਪੜ੍ਹਿਆ ਸੀ। ਇਸ ਕਰਕੇ ਕਹਿਣ ਤੋਂ ਭਾਵ ਚਲੋ ਸਮਾਂ ਥੋੜ੍ਹਾ ਹੈ, ਮੈਂ ਸਮੇਂ ਦੇ ਵਿੱਚ ਰਹਿੰਦਾ। ਬਾਬਾ ਜੀ ਕਥਾਵਾਚਕ ਬੜੀ ਸੋਹਣੀ ਕਥਾ ਕਰਕੇ ਗਏ ਨੇ। ਸਤਿਕਾਰਯੋਗ ਸਾਡੇ ਰਾਗੀ ਸਾਹਿਬ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਉਹ ਕੀਰਤਨ ਦੀ ਹਾਜ਼ਰੀ ਭਰ ਕੇ ਗਏ ਨੇ। ਉਹ ਬਾਅਦ ਵਿੱਚ ਇੱਕ ਗੱਲ ਕਹਿ ਕੇ ਗਏ ਨੇ, ਕਹਿੰਦੇ ਦੋ ਘੰਟੇ ਚਾਹੀਦੇ ਨੇ, ਅੱਧੇ ਘੰਟੇ ਵਿੱਚ ਇੰਜਣ ਭਖਦਾ ਹੈ। ਸਿੱਖ ਦਾ ਇੰਜਣ ਤਾਂ ਜਦੋਂ ਤਿੰਨ ਵਜੇ ਉੱਠ ਖੜਿਆ ਉਦੋਂ ਹੀ ਭਖ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਦੋਂ ਹੀ ਭਖ ਗਿਆ ਇੰਜਣ। ਜਦੋਂ ਤਿੰਨ ਵਜੇ ਉੱਠ ਖੜਿਆ ਨਾ, ਇਸ਼ਨਾਨ ਧਿਆਨ ਕਰ ਲਿਆ ਤੇ ਨਿਤਨੇਮ ਕਰ ਲਿਆ, ਗੁਰਦੁਆਰੇ ਆ ਗਿਆ, ਸਿੱਖ ਦਾ ਇੰਜਣ ਤਾਂ ਉਸੇ ਵਕਤ ਤਿਆਰ ਹੋਣਾ ਚਾਹੀਦਾ। ਜੇ ਦੋ ਘੰਟੇ 'ਚ ਇੰਜਣ ਭਖਿਆ ਤਾਂ ਤਾਂ ਫਿਰ ਸਮਝ ਲਓ ਅਮਲੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਬਈ ਭੁੱਕੀ ਦਾ ਚਮਚਾ ਖਾਧਾ, ਗੋਲੀਆਂ ਪੰਜ ਚਾਰ ਖਾਧੀਆਂ, ਫੇਰ ਕਿਤੇ ਮਾੜਾ ਜਿਹਾ ਕਾਇਮ ਹੋਏ ਤੇ ਉਹ ਇੰਜਣ ਕਾਹਦਾ? ਇਹ ਇੰਜਣ ਹੋਵੇ ਧੰਨ ਗੁਰੂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਖਾਲਸਾ ਤਿਆਰ। ਜਦੋਂ ਅੱਜ ਕਹਿੰਦੇ ਆ ਨਾ ਨਿਹੰਗ ਸਿੰਘ ਜਦੋਂ ਮਿਲਦੇ ਨੇ ਇੱਕ ਦੂਸਰੇ ਨੂੰ ਫਤਿਹ ਦੀ ਸਾਂਝ ਕਰਕੇ ਕੀ ਕਹਿੰਦੇ ਆ? ਤਿਆਰ ਪਰ ਤਿਆਰ ਹੈ। ਉਹ ਕਹਿੰਦਾ ਜੀ ਤਿਆਰ ਪਰ ਤਿਆਰ ਹੈ ਖਾਲਸਾ, ਹਰ ਵਕਤ ਤਿਆਰ ਪਰ ਤਿਆਰ ਰਹਿੰਦਾ ਹੈ। ਉਹ ਜਿਹੜਾ ਦਮਾਲਾ ਸਜਾ ਕੇ ਵੱਡਾ ਢਾਲ ਤੇ ਤਲਵਾਰ ਜਿਹੜੀ ਮੋਢੇ ਉੱਤੇ ਰੱਖ ਕੇ ਵੱਡੀ ਸ਼੍ਰੀ ਸਾਹਿਬ ਪਾ ਕੇ ਉਹ ਕਹਿੰਦੇ ਤਿਆਰ ਪਰ ਤਿਆਰ ਹੈ। ਖਾਲਸਾ ਤਿਆਰ ਪਰ ਤਿਆਰ ਹੋਣਾ ਚਾਹੀਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਮੈਂ ਅਰਜ਼ ਕਰਦਾ ਸੀ, ਉਹ ਨਾ ਅਸੀਂ ਅਖੰਡ ਪਾਠ ਕਰਨ ਚਲੇ ਗਏ, ਸਾਨੂੰ ਉਹਨਾਂ ਨੇ ਪੰਦਰਾਂ ਸੌ ਰੁਪਈਆ ਦੇਤਾ ਤੇ ਤਿੰਨ ਸੌ ਰੁਪਈਆ ਹੋਰ ਦੇਤਾ, ਉੱਪਰ ਵੱਧ ਦੇਤਾ ਤਿੰਨ ਸੌ ਰੁਪਈਆ। ਅੱਜ ਤਾਂ ਤੁਸੀਂ ਕਿਤੇ ਹੀ ਕੋਈ ਘਰ ਹੋਊ ਭਾਗਾਂ ਵਾਲਾ ਜਿਹੜਾ ਕਹਿੰਦਾ ਬਾਬਿਆਂ ਨੂੰ ਭੇਟਾ ਦੇ ਦਿਓ ਪਾਠ ਦੀ, ਕਥਾ ਕੀਰਤਨ ਦੀ, ਨਹੀਂ ਤਾਂ ਕਹਿੰਦੇ ਤੁਸੀਂ ਤਾਂ ਵਿਹਲੇ ਹੋ, ਇੰਨੀ ਭੇਟਾ ਕਰਤੀ ਪਾਠ ਦੀ, ਕੋਈ ਫਲ ਨਹੀਂ ਪ੍ਰਾਪਤ ਹੋਣਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਪਾਠ ਕਰਨ ਵਾਲੇ ਦਾ ਗੁਰੂ ਦਾ ਮਨ ਖੁਸ਼ ਨਾ ਹੋਇਆ, ਨਾ ਕਰਾਏ ਹੋਏ ਜਾਂ ਪਾਠ। ਉਹ ਕਹਿੰਦੇ ਵੀ ਆਹ ਤਿੰਨ ਸੌ ਰੁਪਈਆ ਵੱਧ ਲੈ ਲਓ। ਮੈਂ ਕਿਹਾ ਇਹ ਕਾਹਦਾ? ਕਹਿੰਦੇ ਕਿੰਨੇ ਗ੍ਰੰਥੀ ਆਓਗੇ? ਮੈਂ ਕਿਹਾ ਪੰਜ। ਕਹਿੰਦੇ ਤੁਸੀਂ ਆਪੇ ਮਹਾਰਾਜ ਲਿਆਇਓ ਤੇ ਆਪੇ ਛੱਡ ਆਇਓ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤਿੰਨ ਸੌ ਰੁਪਈਆ ਸਾਨੂੰ ਵੱਧ ਦੇਤਾ, ਕਹਿੰਦੇ ਆਪੇ ਹੀ ਮਹਾਰਾਜ ਲਿਆਇਓ ਕਿਉਂਕਿ ਤੁਸੀਂ ਪੰਜ ਹੋਵੋਗੇ, ਆਪੇ ਹੀ ਲਿਆਇਓ ਗੁਰਦੁਆਰੇ ਤੋਂ, ਆਪੇ ਹੀ ਛੱਡਿਓ। ਮਖਾ ਚੱਕੋ ਆਪਦਾ ਅਠਾਰਾਂ ਉੱਨੀ ਸੌ ਰੁਪਈਆ, ਅਸੀਂ ਨਹੀਂ ਤੁਹਾਡੇ ਘਰ ਅਖੰਡ ਪਾਠ ਕਰਨ ਵਾਸਤੇ ਆਉਣਾ। ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਸਮਾਂ ਨਹੀਂ ਕੱਢ ਸਕਦੇ, ਹੋਰ ਤੁਹਾਡਾ ਕੀ ਭਲਾ ਹੋਊਗਾ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਬੜੇ ਪਿਆਰ ਵਿੱਚ ਆ ਕੇ ਬਾਬਾ ਜੀ ਜਿਹੜਾ ਉਹ ਕਥਾ ਦੀ ਆਪ ਜੀ ਦੇ ਨਾਲ ਸਾਂਝ ਪਾ ਰਹੇ ਸੀ, ਕੁਦਰਤੀ ਗੱਲ ਹੈ। ਤੇ ਇਹ ਅੱਜ ਦੇ ਦਿਨ ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚੱਲ ਰਹੇ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਇੱਕ ਮੇਰੇ ਵਰਗੇ ਮਨਮੁਖ ਜੀ ਨੇ ਆਖਿਆ, ਬਾਬਾ ਜੀ ਸੰਗਤ ਦਾ ਕੀ ਫਲ ਹੈ?
ਸੰਗਤ ਕਰਦੇ ਹਾਂ, ਗੁਰੂ ਦੇ ਦਰਸ਼ਨਾਂ ਦਾ ਕੀ ਫਲ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਆ ਕੇ ਮੱਥਾ ਟੇਕਦੇ ਹਾਂ। ਸੀਸ ਨਿਵਾਏ ਗਿਰ ਪਰੈ ਬਹੁ ਪਾਪਨ ਕੀ ਪੋਟ, ਤਾਤੇ ਸੀਸ ਨਿਵਾਇਆ ਲੱਗੇ ਨਾ ਜਮ ਕੀ ਚੋਟ।
ਚੋਟ।
ਕਹਿੰਦੇ ਗੁਰੂ ਦੇ ਦਰਸ਼ਨ ਕਰਨ ਦਾ ਕੀ ਭਾਵ ਹੈ, ਕੀ ਫਲ ਹੈ? ਬਾਬਾ ਜੀ ਕਹਿੰਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਇਉਂ ਕਰੀਂ, ਕੱਲ੍ਹ ਨੂੰ ਚਲਿਆ ਜਾਈਂ, ਤੁਹਾਡੇ ਪਿੰਡ ਦਾ ਛੱਪੜ ਹੈ ਨਾ ਜਿਹੜਾ, ਉਹ ਛੱਪੜ ਤੇ ਚਲਿਆ ਜਾਈਂ, ਉੱਥੇ ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਜੂਗਾ। ਉਹ ਗਿਆ ਜੀ ਛੇਤੀ ਛੇਤੀ, ਜਾ ਕੇ ਦੇਖਿਆ ਦੋ ਮਨੁੱਖ ਬੈਠੇ ਨੇ, ਨਰ ਤੇ ਮਦੀਨ। ਇੱਕ ਮਨੁੱਖ ਬੈਠਾ, ਇੱਕ ਬੀਬੀ ਉਹਦੇ ਘਰ ਵਾਲੀ ਬੈਠੇ, ਦੋ ਜਣੇ ਬੈਠੇ ਆ। ਉਹਨੇ ਉੱਪਰ ਦੀ ਗੇੜਾ ਕੱਢਿਆ, ਕੱਢ ਕੇ ਗੇੜਾ ਕਹਿੰਦਾ ਇੱਥੇ ਤਾਂ ਕੋਈ ਨਹੀਂ ਹੈਗਾ, ਇਹਨਾਂ ਨੇ ਕੀ ਦੱਸਣਾ, ਇਹ ਤਾਂ ਬੁੱਢੇ ਨੇ। ਚਲੋ ਉਹਨਾਂ ਦਾ ਜੀਵਨ ਬਦਲ ਗਿਆ, ਬਗਲੇ ਬਣ ਗਏ। ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਫੇਰ ਕਹਿੰਦਾ, ਸੱਚੇ ਪਾਤਸ਼ਾਹ ਮੈਨੂੰ ਦੱਸੋ ਗੁਰੂ ਦੇ ਦਰਸ਼ਨਾਂ ਦਾ ਕੀ ਭਾਵ ਹੈ, ਸੰਗਤ ਦਾ ਕੀ ਭਾਵ ਹੈ? ਬਾਬਾ ਜੀ ਕਹਿੰਦੇ ਕੱਲ੍ਹ ਨੂੰ ਫੇਰ ਜਾਈਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੱਲ੍ਹ ਨੂੰ ਫਿਰ ਜਾਈਂ। ਅਗਲੇ ਦਿਨ ਫੇਰ ਗਿਆ, ਦੇਖਿਆ ਬਗਲੇ ਨੇ ਦੋ ਚਿੱਟੇ ਰੰਗ ਦੇ। ਉਸ ਮਨੁੱਖ ਦਾ ਦਰਸ਼ਨ ਕਰਕੇ ਉਹ ਬਗਲੇ ਜਿਹੜੇ ਹੈ ਨਾ ਹੰਸ ਬਣ ਗਏ। ਤੁਸੀਂ ਇੱਥੇ ਹੰਸ ਬਣ ਕੇ ਆਏ ਹੋ ਮੋਤੀ ਚੁਗਣ ਵਾਸਤੇ, ਨਾਮ ਦੇ ਮੋਤੀ ਚੁਗਣ ਵਾਸਤੇ। ਧੰਨ ਗੁਰੂ ਦੇ ਪਾਵਨ ਚਰਨਾਂ ਦੇ ਵਿੱਚ ਜਿਹੜੇ ਹੈ ਨਾ ਉਹ ਮੋਤੀ ਚੁਗਦੇ ਨੇ। ਕੌਣ ਚੁਗਦੇ ਨੇ? ਜਿਹੜੇ ਰੱਬ ਦੇ ਪਿਆਰੇ ਕੱਲਾ ਕੱਲਾ ਜਿਹੜਾ ਸ਼ਬਦ ਗੁਰਬਾਣੀ ਦਾ ਜਿਹੜਾ ਉਹ ਸੁਣਾ ਰਹੇ ਨੇ ਤੁਹਾਨੂੰ, ਤੁਸੀਂ ਹੰਸ ਬਣ ਕੇ, ਤੇ ਇਹ ਹੰਸ ਬਣ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸ਼ਬਦ ਜਿਹੜੇ ਮੋਤੀ ਰੂਪ ਨੇ ਆਪਾਂ ਚੁਗਦੇ ਨੇ। ਗੁਰਬਾਣੀ ਵਿੱਚ ਮਹਾਰਾਜ ਜੀ ਫਰਮਾਨ ਕਰਦੇ ਨੇ। ਮਹਾਰਾਜ ਜੀ ਕੀ ਕਹਿੰਦੇ? ਮੋਤੀ ਤਾਂ ਚੁਗਦੇ ਨੇ ਹੰਸ ਪਿਆਰੇ ਜੀ, ਮਾਨ ਸਰੋਵਰਾਂ ਤੇ। ਮੋਤੀ ਚੁਗਦੇ ਨੇ ਹੰਸ ਪਿਆਰੇ, ਮਾਨ ਸਰੋਵਰਾਂ ਤੇ।
ਉਹ ਮੋਤੀ ਚੁਗਦੇ ਨੇ ਹੰਸ ਪਿਆਰੇ, ਮਾਨ ਸਰੋਵਰਾਂ ਤੇ।
ਮਾਨ ਸਰੋਵਰਾਂ।
ਮੋਤੀ ਚੁਗਦੇ ਨੇ ਹੰਸ ਪਿਆਰੇ, ਮਾਨ ਸਰੋਵਰਾਂ ਤੇ।
ਬੋਲੋ ਭੈਣਾਂ ਸਾਰੀਆਂ ਬੋਲੋ ਭਾਈ, ਦੱਬ ਕੇ ਬੋਲੋ ਉੱਚੀ। ਤੰਤ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀਆਂ ਚਲਾਈਆਂ ਧਾਰਨਾ ਨੇ।
ਪਿਆਰੇ ਮਾਨ ਸਰੋਵਰਾਂ ਤੇ।
ਪਿਆਰੇ ਜੀ ਮਾਨ ਸਰੋਵਰਾਂ ਤੇ, ਪਿਆਰੇ ਜੀ ਮਾਨ ਸਰੋਵਰਾਂ ਤੇ।
ਪਿਆਰੇ ਜੀ ਮਾਨ ਸਰੋਵਰਾਂ ਤੇ ਪਿਆਰੇ ਜੀ, ਮਾਨ ਸਰੋਵਰਾਂ ਤੇ।
ਮਾਨ
ਪਿਆਰੇ ਜੀ
ਮਾਨ ਸਰੋਵਰਾਂ ਤੇ ਪਿਆਰੇ ਜੀ, ਮਾਨ ਸਰੋਵਰਾਂ ਤੇ।
ਜੀ ਮੋਤੀ ਚੁਗਦੇ ਨੇ ਹੰਸ ਪਿਆਰੇ ਮਾਨ ਸਰੋਵਰਾਂ ਤੇ, ਮੋਤੀ ਚੁਗਦੇ ਨੇ ਹੰਸ ਪਿਆਰੇ ਮਾਨ ਸਰੋਵਰਾਂ ਤੇ।
ਉਹ ਮੋਤੀ ਚੁਗਦੇ ਨੇ ਹੰਸ ਪਿਆਰੇ ਮਾਨ ਸਰੋਵਰਾਂ ਤੇ, ਮੋਤੀ ਚੁਗਦੇ ਨੇ ਹੰਸ ਪਿਆਰੇ ਮਾਨ ਸਰੋਵਰਾਂ ਤੇ।
ਦੇ ਨੇ ਹੰਸ ਪਿਆਰੇ ਮਾਨ ਸਰੋਵਰਾਂ ਤੇ, ਮੋਤੀ ਚੁਗਦੇ ਨੇ ਹੰਸ ਪਿਆਰੇ ਮਾਨ
ਉਹ ਮਾਨ ਸਰੋਵਰਾਂ ਤੇ।
ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ ਕਥਾ ਕੀਰਤਨ ਕਰਨ ਵਾਸਤੇ ਆਉਂਦੇ ਨੇ ਬਾਹਰ ਪਿੰਡਾਂ ਦੇ ਵਿੱਚ, ਸਾਧੂ ਪਰਉਪਕਾਰ ਵਾਸਤੇ ਆਉਂਦੇ ਨੇ। ਤਰਵਰ ਸਰਵਰ ਸੰਤ ਜਨ ਚੌਥੇ ਬਾਦਲ ਮੇਹ ਪਰਉਪਕਾਰ ਕੇ ਕਾਰਨੇ ਚੌਹਾਂ ਧਾਰੀ ਦੇ। ਸਾਧੂ ਪਰਉਪਕਾਰ ਵਾਸਤੇ ਆਉਂਦੇ ਨੇ। ਮੇਰੇ ਤਕਰੀਬਨ ਦਸ ਮਿੰਟ ਬਾਕੀ ਨੇ, ਮੈਂ ਦਸ ਮਿੰਟਾਂ ਵਿੱਚ ਸਮਾਪਤੀ ਕਰ ਦੂੰ। ਬਾਬਾ ਜੀ ਵੀ ਪਹੁੰਚ ਗਏ, ਹੋਰ ਅੱਗੇ ਕਥਾ ਕੀਰਤਨ ਕਰਨ ਵਾਲੇ। ਬਾਬਾ ਜਵਾਲਾ ਸਿੰਘ ਜੀ ਕੀਰਤਨ ਕਰਨ ਵਾਸਤੇ ਬਾਹਰ ਪਿੰਡਾਂ ਵਿੱਚ ਜਾਂਦੇ ਨੇ। ਜਦੋਂ ਆ ਸਾਊਂਡ ਦਾ ਕੋਈ ਸਿਸਟਮ ਹੀ ਨਹੀਂ ਸੀ ਹੁੰਦਾ, ਸਾਧਨ ਨਹੀਂ ਸੀ ਹੁੰਦਾ। ਬਾਬਾ ਜੀ ਨੇ ਵੇਖਣਾ ਸੱਥ ਦੇ ਵਿੱਚ ਇਕੱਠ ਹੈ, ਉੱਥੇ ਕੀਰਤਨ ਕਰਨ ਲੱਗ ਜਾਣਾ ਤੇ ਉਹ ਉਧਰੋਂ ਮੋੜ ਕੇ ਉਹਨਾਂ ਨੂੰ ਨਾ ਬਾਬਾ ਜੀ ਨੇ ਗੁਰਬਾਣੀ ਦੇ ਨਾਲ ਜੋੜ ਦੇਣਾ। ਕੀਰਤਨ ਕਰਨ ਵਾਸਤੇ ਬਾਬਾ ਜੀ ਜਾਂਦੇ ਨੇ ਬਾਹਰ ਪਿੰਡਾਂ ਪਿੰਡਾਂ ਦੇ ਵਿੱਚ, ਸੰਗਤ ਦੂਰ ਦੂਰ ਤੋਂ ਆਉਂਦੇ ਆ। ਪ੍ਰੇਮ ਬਹੁਤ ਸੀ, ਅੱਜ ਪ੍ਰੇਮ ਘਟ ਗਿਆ। ਕਥਾ ਦੇ ਨਾਲ ਵੀ, ਕੀਰਤਨ ਦੇ ਨਾਲ ਵੀ, ਗੁਰਬਾਣੀ ਦੇ ਨਾਲ ਵੀ। ਅੱਜ ਤਾਂ ਅਸੀਂ ਬਸ ਮਤਲਬ ਦੇ ਯਾਰ ਹੋ ਗਏ। ਬੁੜਾ ਮਰ ਗਿਆ ਲਿਆਓ ਮਹਾਰਾਜ, ਬੁੜੀ ਮਰ ਗਈ ਲਿਆਓ ਮਹਾਰਾਜ, ਕੁੜੀ ਦੇ ਆਨੰਦ ਕਾਰਜ ਕਰਾਉਣਾ ਲਿਆਓ ਮਹਾਰਾਜ। ਉਦੋਂ ਬਾਅਦ ਨਹੀਂ ਅਸੀਂ ਪੁੱਛਦੇ। ਬੋਲੋ ਸਤਨਾਮ। ਕਿਤੇ ਵੀ ਕੋਈ ਐ ਬੰਦਾ, ਕੋਈ ਮਨੁੱਖ ਬਾਂਹ ਖੜੀ ਕਰਕੇ ਕਹਿ ਦੇ ਬਈ ਮੈਂ ਨਿਰੀਛਤ ਹੋ ਕੇ ਜਮਾ ਇਸ ਤਰ੍ਹਾਂ ਪਾਠ ਕਰਾਇਆ ਹੋਵੇ, ਮੇਰੀ ਕੋਈ ਵੀ ਇੱਛਾ ਨਹੀਂ, ਮੈਂ ਤਾਂ ਬਸ ਖੁਸ਼ੀ ਲੱਭ ਤੇ ਲਿਆ ਕੇ ਘਰ ਵਿੱਚ ਅਖੰਡ ਪਾਠ ਕਰਾਉਣਾ ਹੈ, ਮੇਰੀ ਕੋਈ ਵੀ ਇੱਛਾ ਨਹੀਂ। ਨਹੀਂ ਤਾਂ ਸਾਡੀਆਂ ਸੁੱਖਾਂ ਹੀ ਨਹੀਂ ਠੀਕ ਆਉਂਦੀਆਂ, ਪਤਾ ਹੀ ਨਹੀਂ ਕਿੰਨੀਆਂ ਕੁ ਸੁੱਖਾਂ ਸੁੱਖੀਆਂ ਹੋਈਆਂ ਨੇ। ਜੇ ਕੋਈ ਯਾਦ ਆ ਜਾਂਦੀ ਹੈ ਫਿਰ ਆ ਜਾਂਦੇ ਨੇ ਬਾਬੇ ਰਣਜੀਤ ਸਿੰਘ ਕੋਲ ਚੱਲ ਕੇ, ਬਾਬਾ ਜੀ ਪਾਠ ਕਰਾਉਣਾ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਬਾ ਜੀ ਗੱਲ ਕਰਦੇ ਨੇ, ਹੋਰ ਅਸੀਂ ਕੀ ਕਰਨਾ, ਪਾਠ ਹੀ ਕਰਨਾ, ਹੋਰ ਕਿਹੜਾ ਅਸੀਂ ਹਾੜੀ ਵੱਢਣੀ ਹੈ ਕੋਈ, ਆਹੀ ਕੰਮ ਹੈ ਸਾਡਾ, ਕਥਾ ਕਰ ਲਈ, ਕੀਰਤਨ ਕਰ ਲਿਆ, ਪਾਠ ਕਰ ਲਿਆ।
ਬਾਬਾ ਜੀ ਕੀਰਤਨ ਕਰਦੇ ਨੇ, ਬਾਬਾ ਜਵਾਲਾ ਸਿੰਘ ਜੀ। ਇੱਕ ਦੂਰ ਤੋਂ ਬੰਦਾ ਚੱਲ ਕੇ ਆਉਂਦਾ ਹੈ, ਕਾਫੀ ਦੂਰ ਆ ਉਹਦਾ ਪਿੰਡ, ਉੱਥੋਂ ਤੁਰ ਕੇ ਆਉਂਦਾ ਹੈ। ਉਹ ਸਮਿਆਂ ਦੀ ਗੱਲ ਹੈ ਜਦੋਂ ਇੱਕ ਸਾਈਕਲ ਦੀ ਕੀਮਤ ਹੁੰਦੀ ਸੀ, ਇੱਕ ਸਾਈਕਲ। ਅੱਜ ਤਾਂ ਗੱਡੀਆਂ, ਮੋਟਰ ਸਾਧਨ ਇੰਨੇ ਨੇ ਸਾਡੇ ਕੋਲੇ ਬਈ ਜਿੱਥੇ ਮਰਜ਼ੀ ਜਾ ਸਕਦੇ ਹਾਂ ਅਸੀਂ। ਜਿੰਨੇ ਸਾਧਨ ਦਿੱਤੇ ਸਾਨੂੰ ਪਰਮਾਤਮਾ ਨੇ, ਜਿੰਨੇ ਸੁੱਖ ਦਿੱਤੇ ਓਨੇ ਅਸੀਂ ਗੁਰੂ ਆਉਂਦਾ ਫਟਾਫਟ ਆਪਦਾ ਕੰਮ ਧੰਦਾ ਸਾਂਭ ਕੇ ਆ ਕੇ ਬਾਬਾ ਜੀ ਦਾ ਦੀਵਾਨ ਸੁਣਦਾ। ਇੱਕ ਦਿਨ ਲੇਟ ਹੋ ਗਿਆ, ਬਾਬਾ ਜੀ ਨੇ ਕੀਰਤਨ ਸ਼ੁਰੂ ਕਰਤਾ, ਬਾਬਾ ਜਵਾਲਾ ਸਿੰਘ ਜੀ ਨੇ। ਉਹ ਲੇਟ ਹੋ ਗਿਆ, ਤੁਰਿਆ ਆਉਂਦਾ, ਉਧਰੋਂ ਇੱਕ ਸਾਈਕਲ ਤੇ ਬੰਦਾ ਆਉਂਦਾ, ਅਮੀਰ ਧਨਾਢ, ਜਿਹਦੇ ਕੋਲੇ ਧਨ ਪਦਾਰਥ ਹੈ, ਉਹ ਉਹ ਸਾਈਕਲ ਲੈ ਸਕਦਾ ਸੀ। ਉਹ ਸਾਈਕਲ ਤੇ ਆ ਰਿਹਾ, ਉਹਦੇ ਅੱਗੇ ਹੱਥ ਬੰਨੇ, ਭਰਾਵਾ ਮੈਨੂੰ ਉੱਥੇ ਸਮਾਗਮ ਹੋ ਰਿਹਾ, ਉੱਥੇ ਤੱਕ ਬਿਠਾ ਕੇ ਲੈ ਚੱਲ ਸਾਈਕਲ ਤੇ। ਉਹ ਕਹਿਣ ਲੱਗਿਆ ਵੀ ਮੇਰੀ ਤਾਂ ਬਣਦੀ ਨਹੀਂ ਹੈ, ਮੈਂ ਨਹੀਂ ਲੈ ਕੇ ਜਾਂਦਾ ਤੈਨੂੰ। ਕਿਉਂ, ਕਿਹਦੇ ਨਾਲ ਨਹੀਂ ਬਣਦੀ? ਕਹਿੰਦੇ ਜਿਹੜੇ ਉੱਥੇ ਬਾਬੇ ਕੀਰਤਨ ਕਰਦੇ ਉਹਨਾਂ ਨਾਲ ਨਹੀਂ ਬਣਦੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰੀ ਤਾਂ ਉਹਨਾਂ ਨਾਲ ਫਸੀ ਹੋਈ ਐ, ਸੰਗ ਸਿੰਘ ਫਸਿਆ, ਮੈਂ ਨਹੀਂ ਲੈ ਕੇ ਜਾਂਦਾ ਤੈਨੂੰ। ਕਹਿੰਦਾ ਨਹੀਂ ਐਂ ਕਰ, ਤੇਰੀ ਬਾਬਿਆਂ ਨਾਲ ਫਸੀ ਹੋਈ ਹੈ। ਕਹਿੰਦਾ ਹਾਂ। ਜਿਹੜਾ ਉਹ ਗੁਰੂ ਪ੍ਰਕਾਸ਼ ਹੈ ਉਹਦੇ ਨਾਲ ਤਾਂ ਨਹੀਂ ਫਸੀ, ਉਹਦੇ ਨਾਲ ਤਾਂ ਬਣਦੀ ਹੈ। ਕਹਿੰਦਾ ਹਾਂ ਉਹਦੇ ਨਾਲ ਬਣਦੀ ਹੈ, ਚੱਲ ਫਿਰ ਤੂੰ ਗੁਰੂ ਦੇ ਦਰਸ਼ਨ ਕਰ ਲਈ, ਮੈਂ ਬਾਬਿਆਂ ਨਾਲ ਕੀਰਤਨ ਸੁਣੂ, ਆਪਾਂ ਦੋਨੇ ਜਾਣੇ ਵਕਤ ਚੱਲਾਂਗੇ। ਜਿਹਨੇ ਜੋੜਨਾ ਨਾ, ਇਸ ਤਰ੍ਹਾਂ ਹੱਥ ਬੰਨ ਬੰਨ ਕੇ ਜੋੜਦੇ ਨੇ। ਤੇ ਸਾਡੇ ਸਿੱਖਾਂ ਵਿੱਚ ਇੰਨੀ ਨਫ਼ਰਤ ਪੈਦਾ ਹੋਈ ਪਈ ਹੈ, ਇੰਨੀ ਨਫ਼ਰਤ ਵੀ ਜੇ ਕਿਤੇ ਕੋਈ ਰੋਟੀ ਖਾਣ ਚੱਲਿਆ ਵੀ ਜਾਵੇ ਨਾ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਬਹੁਤੇ ਗੁਰੂ ਘਰਾਂ ਦੀ ਮੈਂ ਗੱਲ ਕਰਦਾ, ਜੇ ਕਿਤੇ ਕੋਈ ਚਲਾ ਵੀ ਜਾਵੇ ਨਾ, ਬਸ ਸਮਝ ਲਓ ਵੀ ਇੱਕ ਤਲਵਾਰ ਨਹੀਂ ਉਹਨਾਂ ਨੂੰ ਉੱਥੇ ਆਉਂਦੀ ਵੱਢਣ ਨੂੰ, ਬਾਕੀ ਕਸਰ ਕੋਈ ਛੱਡਦੇ ਨਹੀਂ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਿੱਥੇ ਬਾਬੇ ਨਾਨਕ ਦਾ ਸਿਧਾਂਤ ਲੈ ਕੇ ਸਾਨੂੰ ਹਰੇਕ ਨੂੰ ਬੁੱਕਲ ਵਿੱਚ ਲੈਣਾ ਚਾਹੀਦਾ ਵੀ ਜਿਹੜਾ ਵੀ ਆ ਗਿਆ ਉਹਨੂੰ ਬੁੱਕਲ ਵਿੱਚ ਲੈ ਕੇ ਉਹਦੇ ਨਾਲ ਪਿਆਰ ਕਰੀਏ ਅਸੀਂ। ਤੇ ਅਸੀਂ ਨਫ਼ਰਤ ਦੇ ਬੀਜ ਬੀਜੀ ਬੈਠੇ ਹਾਂ। ਜੁੜੂ ਕਿਹੜਾ ਗੁਰੂ ਦੇ ਨਾਲ? ਪਿਆਰ ਨਾਲ ਜੁੜੂਗਾ। ਜੇ ਕਿਸੇ ਨੂੰ ਜੋੜਨਾ ਹੈ, ਅੱਜ ਦੂਸਰੇ ਧਰਮਾਂ ਵਾਲੇ ਕਿਉਂ ਅੱਗੇ ਜਾ ਰਹੇ ਨੇ? ਉਹ ਕਹਿੰਦੇ ਤੇਰਾ ਕਿਰਾਇਆ ਵੀ ਲਾ ਦਿਆਂਗੇ। ਉਹ ਕਹਿੰਦਾ ਮੈਂ ਦਿਹਾੜੀ ਤੇ ਜਾਣਾ, ਤੇਰੀ ਦਿਹਾੜੀ ਵੀ ਦੇ ਦਾਂਗੇ, ਤੂੰ ਚੱਲ ਤਾਂ ਸਹੀ ਇੱਕ ਵਾਰੀ ਸਾਡੇ ਨਾਲ। ਉਹ ਲੈ ਕੇ ਜਾਂਦੇ ਨੇ ਤੇ ਅਸੀਂ ਨਹੀਂ ਕਿਸੇ ਨੂੰ ਲੈ ਕੇ ਆਉਂਦੇ ਹਾਂ। ਮਾਫ ਕਰਿਓ ਪਿਆਰਿਓ। ਚਲੋ ਉਹਨੇ ਹੱਥ ਬੰਨੇ, ਸਾਈਕਲ ਤੇ ਬਿਠਾ ਲਿਆ। ਅੱਗੇ ਇਸ ਤਰ੍ਹਾਂ ਰਾਹ ਵਿੱਚ ਦੀ ਜਾਂਦਾ ਸੀ, ਬਾਬਿਆਂ ਦਾ ਪੰਡਾਲ ਸਜਿਆ ਹੋਇਆ ਸੀ। ਕਹਿੰਦੇ ਵੀ ਉਹ ਬੈਠੇ ਨੇ ਤੇਰੇ ਬਾਬੇ, ਜਾ ਚੱਲਿਆ ਜਾ। ਕਹਿੰਦਾ ਵੀ ਨਹੀਂ, ਕਿਰਪਾ ਕਰ ਮੇਰੇ ਨਾਲ ਚੱਲ।
ਦੇ ਖਰਚ ਸਾਧੂ ਰੱਬ ਦੇ ਖਜ਼ਾਨਿਆਂ ਚੋਂ, ਸਾਧੂਆਂ ਤੋਂ ਕਦੇ ਰੱਬ ਮੰਗਦਾ ਹਿਸਾਬ ਨਾ, ਉਹ ਮਰਜ਼ੀ ਦੇ ਮਾਲਕ ਚਲਾਉਂਦੇ ਜਿਵੇਂ ਚਿੱਤ ਕਰੇ, ਸਾਧੂਆਂ ਦੇ ਤੁੱਲ ਕੋਈ ਜੱਗ ਤੇ ਨਵਾਬਣਾ।
ਜਗ ਤੇ ਨਵਾਬ।
ਬਾਬਾ ਜੀ ਨੇ ਜਦੋਂ ਅੱਖਾਂ ਖੋਲ ਕੇ ਵੇਖਿਆ, ਓਹੋ, ਇਹਨੇ ਤਾਂ ਹੰਕਾਰ ਦਾ ਬੂਟਾ ਬਈ ਇੱਥੇ ਹੀ ਪੈਦਾ ਕਰ ਲਿਆ। ਇੱਥੇ ਤਾਂ ਆ ਕੇ ਹਰਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਨਾਵੈ। ਇੱਥੇ ਤਾਂ ਹੰਕਾਰ ਦੀਆਂ ਡੋਰਾਂ ਕੱਟਣੀਆਂ ਸੀ, ਪਰ ਇੱਥੇ ਆ ਕੇ ਹੰਕਾਰ ਦਾ ਬੂਟਾ ਪੈਦਾ ਹੋ ਗਿਆ। ਬਾਬਾ ਜੀ ਨੇ ਕੀ ਪੜਿਆ? ਕਾਟੇ ਜੀ ਕਾਟੇ ਹਉਮੈ ਦੇ ਰੋਗ ਬਾਣੀ ਕਾਟੇ, ਕਾਟੇ ਜੀ ਕਾਟੇ ਹਉਮੈ ਦੇ ਰੋਗ ਬਾਣੀ ਕਾਟੇ,
ਕਾਟੇ ਜੀ ਕਾਟੇ, ਹਉਮੈ ਦੇ ਰੋਗ ਬਾਣੀ ਕਾਟੇ। ਕਾਟੇ ਜੀ ਕਾਟੇ, ਹਉਮੈ ਦੇ ਰੋਗ ਬਾਣੀ ਕਾਟੇ।
ਕਾਟੇ ਜੀ ਕਾਟੇ।
ਹਉਮੈ ਦੇ ਰੋਗ ਬਾਣੀ ਕਾਟੇ, ਕਾਟੇ ਜੀ ਕਾਟੇ, ਹਉਮੈ ਦੇ ਰੋਗ ਬਾਣੀ ਕਾਟੇ।
ਮਹਾਰਾਜ ਜੀ ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ ਜਾਏ। ਬਾਬਾ ਜੀ ਨੇ ਕਿਹਾ ਭਾਈ ਇਉਂ ਕਰੋ, ਮੱਥਾ ਟੇ ਜਿਹੜਾ ਅੱਖਾਂ ਮੀਚ ਲਓ ਸਾਰੇ, ਉਹ ਵੀ ਬੈਠਾ ਸਾਹਮਣੇ, ਜਿਹੜਾ ਨਾਸਤਕ ਬੰਦਾ ਇੱਕ ਰੁਪਈਏ ਵਾਲਾ ਉਹ ਵੀ ਬੈਠਾ। ਬਾਬਾ ਜੀ ਨੇ ਅੱਖਾਂ ਮੀਚ ਲੀਆਂ ਤੇ ਫਿਰ ਕਹਿਆ ਕੀ ਬਾਬਾ ਜੀ ਨੇ? ਇਹ ਸਾਧੂ ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਜਿਹੜੇ ਨਾਨਕਸਰ ਸੇਵਾ ਕਰਵਾ ਰਹੇ ਨੇ ਬਰਨਾਲੇ, ਜਿਨ੍ਹਾਂ ਨੇ ਆਰਤੀ ਦੀ ਸੇਵਾ ਕਰੀ ਹੈ, ਜਾਂ ਬਾਬਾ ਰਣਜੀਤ ਸਿੰਘ ਜੀ ਮਹਾਰਾਜ, ਇਹ ਕਰਦੇ ਕੀ ਨੇ? ਅੰਮ੍ਰਿਤ ਵੇਲੇ ਉੱਠ ਕੇ, ਉਦੋਂ ਸਾਡੇ ਅੱਡੇ ਅੱਡੇ ਘਰਾੜੇ ਚੱਲਦੇ ਹੁੰਦੇ ਨੇ, ਜਦੋਂ ਮਹਾਂਪੁਰਖ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਨੇ ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ,
ਵਾਹਿਗੁਰੂ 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 ਜੀ।
ਬਾਬਾ ਜੀ ਨੇ ਕਿਹਾ ਅੱਖਾਂ ਮੀਚ ਲਓ, ਸਾਰਿਆਂ ਨੇ ਅੱਖਾਂ ਮੀਚ ਲੀਆਂ। ਸੰਤ ਬਾਬਾ ਜਵਾਲਾ ਸਿੰਘ ਜੀ ਅਰਖੋਵਾਲ ਵਾਲੇ ਮਹਾਰਾਜ ਨੇ ਉੱਚੀ ਉੱਚੀ ਵਾਹਿਗੁਰੂ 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 ਦਾ ਜਿਹੜਾ ਸਿਮਰਨ ਕਰਨਾ ਸ਼ੁਰੂ ਕਰਤਾ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਬਾਬੇ ਧੱਕੇ ਨਾਲ ਤੁਹਾਥੋਂ ਸਤਨਾਮ ਵਾਹਿਗੁਰੂ ਕਹਾਉਂਦੇ ਨੇ। ਆਖ ਆਖਣੇ ਔਖਾ ਸੱਚ ਹੈ।
ਸਾਚਾ
ਪਰਮਾਤਮਾ ਦਾ ਨਾਂ ਲੈਣਾ ਤੇ ਸੁਣਨਾ ਸਭ ਨਾਲੋਂ ਵੀ ਔਖਾ ਹੈ। ਹੁਣ ਸੁਣਨਾ ਵੀ ਕਈਆਂ ਨੂੰ ਔਖਾ ਹੋਇਆ ਪਿਆ ਹੁਣ ਵੀ ਇੱਕ ਬਾਬੇ ਲੱਗੇ ਹੋਏ ਨੇ, ਦੂਜੇ ਦੋ ਤਿੰਨ ਹੋਰ ਆ ਗਏ, ਪਤਾ ਹੀ ਨਹੀਂ ਕਿੰਨੇ ਕੁ ਵਜੇ ਸਮਾਪਤੀ ਕਰਨਗੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਆਖਣੇ ਔਖਾ ਸੱਚ।
ਸਾਚਾ ਨਾਮ।
ਜੇ ਕਿਤੇ ਸੁਭਾਅ ਬਣਿਆ ਹੋਵੇ ਨਾ ਬਾਬਾ ਰਣਜੀਤ ਸਿੰਘ ਜੀ ਵਾਂਗੂ, ਫਿਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਧਿਆਨ ਕਰਕੇ ਚੌਂਕੜਾ ਮਾਰ ਕੇ ਫਿਰ ਉਸ ਪਰਮਾਤਮਾ ਦੀ ਯਾਦ ਵਿੱਚ ਉਮਰ ਉਹਾਂ ਵਿੱਚ ਲੇਖੇ ਦੇ ਜਿਹੜੀ ਯਾਦ ਸਾਈਂ ਦੀ ਗੁਜ਼ਰੇ। ਬਾਬਾ ਜੀ ਨੇ ਵਾਹਿਗੁਰੂ ਵਾਹਿਗੁਰੂ ਕਰਿਆ। ਉਪਰੰਤ ਜਦੋਂ ਅੱਖਾਂ ਖੋਲੀਆਂ, ਧੰਨ ਬਾਬਾ ਜਵਾਲਾ ਸਿੰਘ ਜੀ ਅਰਖ ਵਾਲੇ ਮਾਲੇ ਮਹਾਪੁਰਖਾਂ ਦੇ ਆਲੇ ਦੁਆਲੇ ਸੌ ਸੌ ਦੇ ਨੋਟਾਂ ਦੀਆਂ ਢੇਰੀਆਂ ਲੱਗੀਆਂ ਪਈਆਂ ਨੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜਿਹੜਾ ਮੂਹਰੇ ਬੈਠਾ ਸੀ ਇੱਕ ਰੁਪਈਆ ਵਾਲਾ ਐ ਜੇ ਅੱਖਾਂ ਮਲਦਾ ਹੈ, ਫੇਰ ਦੇਖਦਾ, ਫੇਰ ਮਲਦਾ, ਕਹਿੰਦਾ ਸਾਧਾਂ ਕੋਲੇ ਤਾਂ ਪੈਸੇ ਬਹੁਤ ਨੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹੈਗੇ ਵੀ ਬਹੁਤ, ਐਸੀ ਗੱਲ ਨਹੀਂ। ਜਿਹੜਾ ਧਨ ਸਾਧਾਂ ਕੋਲੇ ਹੈ, ਇਹਨਾਂ ਬਾਬਿਆਂ ਕੋਲੇ ਹੈ ਨਾ, ਉਹ ਤੁਹਾਡੇ ਕੋਲੇ ਨਹੀਂ। ਪੁੱਛ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਜੀ ਕਹਿੰਦੇ ਨੇ ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰਨਾਮਾ। ਉਹਨਾਂ ਕੋਲੇ ਪਰਮਾਤਮਾ ਦੇ ਨਾਮ ਦਾ ਧਨ ਹੈ, ਤੋਟ ਨਾ ਆਵੇ ਵੱਧ ਦੋ ਜਾਈ, ਸਦਾ ਵੱਧਦਾ ਹੀ ਰਹਿੰਦਾ, ਮੁੱਕਦਾ ਨਹੀਂ ਹੈ।
ਵੱਧ
ਸਾਡੇ ਕੋਲੇ ਤਾਂ ਅਸੀਂ ਸ਼ਾਮ ਨੂੰ ਵੇਖਦੇ ਹਾਂ ਵੀ ਰੁਪਈਏ ਥੋੜ੍ਹੇ ਜਿਹੇ ਰਹਿ ਗਏ, ਕੱਲ੍ਹ ਨੂੰ ਕੀ ਕਰਾਂਗੇ, ਪਰ ਬਾਬਿਆਂ ਵਾਲਾ ਜਿਹੜਾ ਧਨ ਹੈ ਉਹ ਸਦਾ ਵੱਧਦਾ ਹੀ ਜਾਂਦਾ, ਪਰਮਾਤਮਾ ਵਧਾਉਂਦਾ ਹੀ ਜਾਂਦਾ ਹੈ। ਸੌ ਸੌ ਰੁਪਈਆਂ ਦੀਆਂ ਨੋਟਾਂ ਦੀਆਂ ਢੇਰੀਆਂ ਦੇਖ ਲੀਆਂ, ਕਹਿੰਦਾ ਕਮਾਲ ਦੀ ਗੱਲ ਹੈ, ਬਾਬਿਆਂ ਨੇ ਕੀ ਕਲਾ ਵਰਤਾਈ। ਬਾਬਾ ਜੀ ਨੇ ਫੇਰ ਸੇਵਾਦਾਰਾਂ ਨੂੰ ਸੱਦਿਆ, ਭਾਈ ਉਰੇ ਆਓ। ਕਹਿੰਦੇ ਜੀ ਕੀ ਹੁਕਮ ਹੈ? ਕਹਿੰਦੇ ਹੁਣ ਇਉਂ ਕਰੋ, ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੀ ਸੀ, ਹੁਣ ਗੁਰੂ ਕਾ ਲੰਗਰ ਤਿਆਰ ਕਰੋ, ਪ੍ਰਸ਼ਾਦੇ ਦਾ ਲੰਗਰ।
ਪ੍ਰਸ਼ਾਦੇ ਦਾ ਲੰਗਰ ਮਿੰਟੋ ਮਿੰਟੀ, ਸੇਵਾਦਾਰ ਬਹੁਤ ਸੀ, ਤਿਆਰ ਹੋ ਗਿਆ, ਸਭ ਨੂੰ ਲੰਗਰ ਛਕਾਇਆ ਗਿਆ ਤੇ ਕੁਝ ਪੈਸੇ ਬਚ ਗਏ, ਥੋੜ੍ਹੇ ਜਿਹੇ ਪੈਸੇ ਬਚ ਗਏ। ਲਿਆ ਕੇ ਬਾਬਾ ਜਵਾਲਾ ਸਿੰਘ ਦੇ ਕੋਲੇ ਰੱਖਤੇ, ਬਾਬਾ ਜੀ ਆ ਕੁਝ ਪੈਸੇ ਬਚ ਗਏ, ਕੀ ਕਰੀਏ? ਅੱਜ ਵਰਗਾ ਸਾਡੇ ਵਰਗਾ ਨਹੀਂ ਸੀ, ਨਹੀਂ ਤਾਂ ਅੱਜ ਵਰਗਾ ਹੁੰਦਾ ਸਾਡੇ ਵਰਗਾ, ਉਹ ਕਹਿੰਦਾ ਬੈਂਕ 'ਚ ਧਰਿਆ ਉਹ ਗਾਹਾਂ ਨੂੰ ਕੰਮ ਲਵਾਂਗੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਾਓ ਜਾਓ ਜਾਂ ਡਾਕਖਾਨੇ ਜਾਂ ਬੈਂਕ 'ਚ ਧਰਿਆ ਉਹ ਦੁੱਗਣੇ ਹੋ ਜਾਣਗੇ, ਗਾਹਾਂ ਨੂੰ ਫੇਰ ਕੰਮ ਆ ਜਾਣਗੇ। ਬਾਬਾ ਜੀ ਨੇ ਕੀ ਆਖਿਆ? ਕਹਿੰਦੇ ਪੰਜ ਸਿੱਖ ਜਾਓ, ਪੰਜ ਜਾਣੇ। ਕਿੱਥੇ ਜਾਈਏ? ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਜਾ ਕੇ ਗੁਰੂ ਕੀ ਗੋਲਕ ਵਿੱਚ ਪਾ ਦਿਓ। ਮੈਂ ਤਾਂ ਗੁਰੂ ਰਾਮਦਾਸ ਮਹਾਰਾਜ ਤੋਂ ਉਧਾਰੇ ਲਏ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਇਹ ਪੈਸੇ ਉਧਾਰੇ ਲਏ ਸੀ। ਜਿਵੇਂ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਨੂੰ ਕਹਿ ਦਿੱਤਾ ਸੀ, ਗੀਸਾ ਮੇਰਾ ਹੱਥ ਤੇਰਾ, ਜਿੰਨੇ ਮਰਜ਼ੀ ਵਰਤਾਈ ਜਾਈ। ਅੱਜ ਦੇਖੋ ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਕੇ ਕਿੰਨਾ ਲੰਗਰ ਤਿਆਰ ਹੁੰਦਾ, ਕਿੰਨੀਆਂ ਸੰਗਤਾਂ ਛਕਦੀਆਂ ਨੇ। ਕਿਤੇ ਇਸ ਤਰ੍ਹਾਂ ਕਿਹਾ ਬਈ ਘੰਟਾ ਕੁ ਬਹਿ ਜਾਓ ਵੀ ਲੰਗਰ ਹਜੇ ਤਿਆਰ ਨਹੀਂ ਹੋਇਆ। ਜੇ ਸੌ ਬੰਦਾ ਆ ਗਿਆ ਨਾਲ ਦੀ ਨਾਲ ਭੋਜਨ ਤਿਆਰ, ਦੋ ਸੌ ਬੈਠ ਗਿਆ ਨਾਲ ਦੀ ਨਾਲ ਲੰਗਰ ਤਿਆਰ। ਤੇ ਇਸ ਕਰਕੇ ਮਹਾਂਪੁਰਖ ਰੱਬ ਦੇ ਖਜ਼ਾਨਿਆਂ ਦੇ ਵਿੱਚੋਂ ਭਰ ਭਰ ਕੇ ਬੁੱਕ ਵਰਤਾਉਂਦੇ ਨੇ। ਕਿਵੇਂ ਵਰਤਾਉਂਦੇ ਨੇ? ਗੁਰੂ ਜੀ ਫਰਮਾਨ ਕਰਦੇ ਨੇ। ਆਓ ਮੈਂ ਇਸੇ ਧਾਰਨਾ ਦੇ ਨਾਲ ਸਮਾਪਤੀ ਕਰਾਂ। ਕਿਹੜਾ ਧਨ ਆ ਬਾਬਿਆਂ ਕੋਲੇ? ਧੰਨ ਬਾਬਾ ਰਣਜੀਤ ਸਿੰਘ ਮਹਾਰਾਜ ਕੋਲੇ ਇੱਕ ਧਨ ਹੈ ਜੋ ਤੁਸੀਂ ਵੀ ਲੈ ਕੇ ਜਾਇਓ। ਕਿਹੜਾ? ਜਿੰਨਾ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਵਾਹਿਗੁਰੂ ਵਾਹਿਗੁਰੂ ਦਾ, ਵੱਡੇ ਭਾਗ ਸਾਧੂਆਂ ਦੇ।
ਜਿੰਨਾ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿੰਨਾ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਵੱਡੇ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਹਾਂ, ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਉਹ ਵੱਡੇ
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਵੱਡੇ ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਵਾਹਿਗੁਰੂ ਵਾਹਿਗੁਰੂ ਦਾ, ਵੱਡੇ ਭਾਗ ਸਾਧੂਆਂ ਦੇ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿੰਨਾ
ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਬਹੁਤ ਬਹੁਤ ਧੰਨਵਾਦ। ਕਈ ਵਾਰੀ ਕੋਈ ਸ਼ਬਦ ਉੱਚਾ ਨੀਵਾਂ ਨਿਕਲ ਗਿਆ ਹੋਊਗਾ, ਅਸੀਂ ਤੁਹਾਡੇ ਬੱਚੇ ਹਾਂ, ਇਸ ਕਰਕੇ ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾਦਰਾਜ ਮਹਾਂਪੁਰਖ, ਉਹਨਾਂ ਦੇ ਚਰਨ ਸੇਵਕ ਹੈ। ਉਹ ਤਾਂ ਸਾਡਾ ਇੰਜਣ ਤੜਕੇ ਸਦੇਹਾਂ ਚਾਰ ਵਜੇ ਕਰ ਦਿੰਦੇ ਸੀ। ਜੇ ਕੋਈ ਆਸਾ ਦੀ ਵਾਰ ਤੋਂ ਲੇਟ ਹੋ ਜਾਂਦਾ ਸੀ ਨਾ, ਤਾਂ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਇਸ ਤਰ੍ਹਾਂ ਫੜ ਕੇ ਨਹੀਂ ਸੀ ਸਮਝਾਉਂਦੇ ਹੁੰਦੇ ਬਈ ਐ ਬਾਂਹ ਤੋਂ ਫੜ ਕੇ ਕਹਿਤਾ ਤੂੰ ਲੇਟ ਕਿਉਂ ਹੋਇਆ ਨਾ, ਗੜਬਾ ਢੂਹੇ ਚ ਆਉਂਦਾ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਗੜਬਿਆਂ ਦਾ ਹਜੇ ਵੀ ਡਰ ਹੈ ਮਨ ਵਿੱਚ ਵੀ ਪਿੱਛੇ ਸੰਤ ਬੈਠੇ ਨੇ, ਕਿਤੇ ਢੂਹੇ 'ਚ ਟਕਾ ਕੇ ਮੁੱਕਾ ਨਾ ਮਾਰਨ ਵੀ ਇੰਜਣ ਤਕੜਾ ਕਰਕੇ ਰੱਖੀਏ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਭੁੱਲਾਂ ਦੀ ਮਾਫੀ ਬਖਸ਼ਿਓ। ਆਓ ਅਗਲਾ ਸਮਾਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।